ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਇਜਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸਾਹਿਬ ਕਮਾਲ ਦਸ਼ਮੇਸ਼ ਪਿਤਾ ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਚਮਕੌਰ ਦੀ ਗੜੀ ਤੋਂ ਨਿਕਲ ਕੇ ਸਤਿਗੁਰਾਂ ਨੇ ਤੁਰਕੀ ਦਲਾਂ ਨੂੰ ਜਦੋਂ ਲਲਕਾਰਾ ਮਾਰਿਆ ਸੀ, ਉਸ ਵੇਲੇ ਜਿਹੜੀ ਖਲਬਲੀ ਤੇ ਰਾਮ ਰੌਲਾ ਮੱਚ ਪਿਆ ਸੀ, ਉਹਦੇ ਕਾਰਨ ਭਾਈ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ, ਇਹ ਤਿੰਨੇ ਸਿੰਘ ਸਤਿਗੁਰਾਂ ਤੋਂ ਵਿਛੜ ਗਏ ਸਨ। ਦਿਨ ਨਿਕਲ ਆਇਆ, ਭੌਂਦੇ ਭੌਂਦੇ ਤਿੰਨੇ ਸਿੰਘ ਉਸ ਜਗ੍ਹਾ ਵੱਲ ਆ ਨਿਕਲੇ ਜਿੱਥੇ ਸੰਘਣੇ ਫਲਾਰੇ ਦਰਖਤ ਦੇ ਹੇਠਾਂ ਲੱਕ ਦਾ ਪਟਕਾ ਉੱਪਰ ਲਈ ਪੱਥਰ ਦੀ ਸਿੱਲ ਦਾ ਸਿਰਹਾਣਾ ਬਣਾਈ ਸਤਿਗੁਰ ਜੀ ਧੂੜ ਭਰੀ ਨੰਗੀ ਭੋਏਂ ਤੇ ਲੇਟੇ ਹੋਏ ਸਨ। ਕਿਸ ਹਾਲਤ ਵਿੱਚ? ਬਸਤਰ ਤਾਰ ਤਾਰ, ਪੈਰ ਲਹੂ ਲੁਹਾਨ, ਸਰੀਰ ਅਹਿਲ ਤੇ ਬੇਹਰਕਤ, ਸਿੰਘ ਕੰਬ ਉੱਠੇ, ਅੱਖਾਂ ਵਿੱਚ ਨੀਰ ਭਰ ਆਇਆ, ਮੱਥਾ ਟੇਕ ਕੇ ਕੋਲ ਬੈਠ ਗਏ, ਚਰਨਾਂ ਨੂੰ ਛੂਹ ਕੇ ਵੇਖਿਆ, ਠੰਡੇ ਯੱਖ, ਘਬਰਾ ਗਏ ਕਿਤੇ। ਛੇਤੀ ਨਾਲ ਉੱਪਰੋਂ ਕੱਪੜਾ ਹਟਾ ਕੇ ਵੇਖਿਆ, ਛਾਤੀ ਸਾਹ ਨਾਲ ਹਿੱਲ ਰਹੀ ਸੀ ਤੇ ਚਿਹਰਾ ਦਗ ਦਗ ਕਰਦਾ ਸੀ। ਸਿੰਘਾਂ ਦੇ ਸਾਹ ਵਿੱਚ ਸਾਹ ਆਇਆ, ਪੈਰ ਫੜ ਕੇ ਤਲੀਆਂ ਝੱਸਣ ਲੱਗੇ। ਸਾਹਿਬ ਜੀ ਦੇ ਸਰੀਰ ਵਿੱਚ ਕੁਝ ਗਰਮਾਈ ਆਈ। ਸਿੰਘਾਂ ਦੇ ਦਿਲ ਸੰਭਲ ਗਏ। ਕੋਲ ਹੀ ਇੱਕ ਬਾਗ ਸੀ, ਜਿਹਦੀ ਇੱਕ ਨੁੱਕਰ ਵਿੱਚ ਬਿਰਛਾਂ ਦੀ ਝੰਗੀ ਸੀ। ਸਿੱਖ ਸਤਿਗੁਰਾਂ ਨੂੰ ਚੁੱਕ ਕੇ ਉਸ ਝੰਗੀ ਵਿੱਚ ਲੈ ਗਏ, ਮਾਲੀ ਦੀ ਮੰਜੀ ਉੱਪਰ ਲਟਾਤਾ। ਉਸ ਬਾਗ ਦਾ ਮਾਲਕ ਜਿਹਦਾ ਨਾਂ ਗੁਲਾਬਾ ਮਸੰਦ ਸੀ, ਉਹਦਾ ਨੌਕਰ ਗਾਧੀ ਤੇ ਬੈਠਾ ਖੂਹ ਗੇੜ ਰਿਹਾ ਸੀ। ਜਦੋਂ ਸਿੰਘਾਂ ਨੇ ਸਤਿਗੁਰਾਂ ਨੂੰ ਚੁੱਕ ਕੇ ਲਿਆਂਦਾ, ਅਦਬ ਨਾਲ ਲਟਾਇਆ, ਵੇਖ ਕੇ ਉਹਨੂੰ ਪਛਾਤਾ ਵੀ ਇਹ ਤਾਂ ਉਹੀ ਜਾਪਦੇ ਨੇ ਜਿਨ੍ਹਾਂ ਦੀ ਮਹਿਮਾ ਮੇਰਾ ਸੁਆਮੀ ਕਰਿਆ ਕਰਦਾ। ਇਹ ਨੌਕਰ ਨੇ ਗੱਲ ਪਛਾਣੀ। ਉਹ ਇਹ ਸੋਚ ਕੇ ਮਾਲਕ ਨੂੰ ਖਬਰ ਕਰਨ ਲਈ ਦੌੜਿਆ। ਜਦੋਂ ਗੁਲਾਬੇ ਨੇ ਸਤਿਗੁਰਾਂ ਦੇ ਆਉਣ ਦੀ ਖਬਰ ਸੁਣੀ, ਭੱਜਾ ਭੱਜਾ ਬਾਗ ਨੂੰ ਆਇਆ। ਪਰ ਸਿਦਕਵਾਨ ਹੋਣ ਕਰਕੇ ਉਹ ਸਤਿਗੁਰਾਂ ਦੀ ਸੇਵਾ ਤੇ ਆਓ ਭਗਤ ਤੋਂ ਮੂੰਹ ਮੋੜਨਾ ਵੀ ਮੰਦਾ ਜਾਣਦਾ ਸੀ। ਸੋ ਸਾਹਿਬ ਜੀ ਦੀ ਹਜ਼ੂਰੀ ਵਿੱਚ ਹਾਜ਼ਰ ਹੋ ਕੇ ਉਹਨੇ ਚਰਨਾਂ ਤੇ ਮੱਥਾ ਟੇਕਿਆ ਤੇ ਅਰਜ਼ ਕੀਤੀ ਕਿ ਦਿਨ ਦਾ ਸਮਾਂ ਤੁਸੀਂ ਇੱਥੇ ਕੱਟ ਲਓ, ਮੈਂ ਭੋਜਨ ਪਾਣੀ ਦਾ ਪ੍ਰਬੰਧ ਕਰਦਾ, ਰਾਤ ਹਨੇਰਾ ਪਏ ਤੇ ਮੇਰੇ ਘਰ ਚਲੇ ਚੱਲੋ, ਇੱਕ ਵੱਖਰੇ ਚੁਬਾਰੇ 'ਚ ਨਿਵਾਸ ਕਰਵਾ ਦਿਆਂਗਾ, ਉੱਥੇ ਪੂਰਾ ਲੁੱਕ ਰਹੇਗਾ। ਰਾਤ ਦਾ ਹਨੇਰਾ ਪੈਣ ਤੇ ਗੁਲਾਬਾ ਸਤਿਗੁਰਾਂ ਨੂੰ ਘਰ ਲੈ ਗਿਆ। ਗੁਲਾਬੇ ਦੀ ਹਵੇਲੀ ਦੇ ਨਾਲ ਇੱਕ ਪਾਸੇ ਇੱਕ ਬ੍ਰਾਹਮਣ ਦਾ ਘਰ ਸੀ, ਦੂਜੇ ਪਾਸੇ ਇੱਕ ਮੁਸਲਮਾਨ ਸੈਯਦ ਰਹਿੰਦਾ ਸੀ। ਬ੍ਰਾਹਮਣ ਨੂੰ ਕਿਸੇ ਤਰ੍ਹਾਂ ਸਤਿਗੁਰਾਂ ਦੇ ਆਉਣ ਦੀ ਸੋਹ ਲੱਗ ਗਈ। ਉਹ ਇੱਕ ਥਾਲ ਵਿੱਚ ਕੁਝ ਪਤਾਸੇ ਜੰਜੂ ਰੱਖ ਕੇ ਬਿਨਾਂ ਪੁੱਛੇ ਦੱਸੇ ਚੁੱਪ ਕੀਤਾ ਹਵੇਲੀ ਦੇ ਅੰਦਰ ਆਣ ਵੜਿਆ। ਚੁਬਾਰੇ ਵਿੱਚ ਜਾ ਕੇ ਥਾਲ ਸਤਿਗੁਰਾਂ ਦੇ ਅੱਗੇ ਧਰਿਆ, ਚਰਨਾਂ ਤੇ ਮੱਥਾ ਟੇਕਦਾ। ਰਾਤ ਨੂੰ ਕੁਝ ਹੱਡੀਆਂ ਸੈਯਦ ਦੇ ਘਰ ਜਾ ਡਿੱਗੀਆਂ। ਸੈਯਦ ਤੇ ਉਹਦੇ ਘਰ ਵਾਲੀ ਬੜਾ ਔਖੇ ਹੋਏ। ਸੈਯਦ ਗੁਲਾਬੇ ਨੂੰ ਆਵਾਜ਼ਾਂ ਮਾਰਨ ਲੱਗਾ। ਇਸ ਸਮੇਂ ਸਾਹਿਬ ਜੀ ਕੁਝ ਮੋਹਰਾਂ ਸੈਯਦ ਦੇ ਘਰ ਵਾਲੇ ਉਛਾਲ ਦਿੱਤੀਆਂ। ਇਹਨਾਂ ਕੌਤਕਾਂ ਨੂੰ ਵੇਖ ਕੇ ਗੁਲਾਬਾ ਤੇ ਉਹਦਾ ਭਰਾ ਪੰਜਾਬਾ ਬੜੇ ਡਰ ਗਏ। ਗੁਲਾਬੇ ਨੇ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਇੱਕ ਤਾਂ ਤੁਰਕ ਦਲ ਇੱਧਰ ਉੱਧਰ ਆਉਣ ਦੀ ਸੋਹ ਲੱਗੀ ਹੈ ਤੇ ਚੰਗਾ ਹੋਵੇ ਜੇ ਆਪ ਜੀ ਉਹਦੇ ਆਉਣ ਤੋਂ ਪਹਿਲਾਂ ਇੱਥੋਂ ਨਿਕਲ ਜਾਓ, ਸੋਹਣੀ ਗੱਲ ਹੋਵੇ।
ਸਾਹਿਬ ਜੀ ਨੇ ਫਿਰ ਗੁਲਾਬੇ ਨੂੰ ਧਰਵਾਸਾ ਦਿੱਤਾ। ਉੱਥੋਂ ਚੱਲਣ ਦੀ ਵਿਉਂਤ ਬਣਾਉਣ ਲੱਗੇ। ਮਾਛੀਵਾੜੇ ਤੋਂ ਚੱਲ ਕੇ ਪਹਿਲਾਂ ਸਤਿਗੁਰੂ ਜੀ ਨੇ ਬਾਦਸ਼ਾਹ ਔਰੰਗਜ਼ੇਬ ਵੱਲ ਇੱਕ ਪੱਤਰ ਲਿਖ ਕੇ ਭਾਈ ਦਇਆ ਸਿੰਘ ਦੇ ਹੱਥ ਬਾਦਸ਼ਾਹ ਵੱਲ ਦੱਖਣ ਬੰਨੇ ਭੇਜਿਆ। ਇਸ ਪੱਤਰ ਦੇ ਲਿਖਣ ਦਾ ਉਦੇਸ਼ ਇਹ ਸੀ ਕਿ ਬਾਦਸ਼ਾਹ ਨੂੰ ਚਾਨਣ ਕਰ ਦਿੱਤਾ ਜਾਵੇ ਕਿ ਜਿਹੜੀ ਵਿਉਂਤ ਬਾਦਸ਼ਾਹ ਤੇ ਉਹਦੇ ਸੂਬਿਆਂ ਨੇ ਬਣਾਈ ਸੀ ਕਿ ਖੁਦਾ ਤੇ ਕੁਰਾਨ ਦੀਆਂ ਕਸਮਾਂ ਖਾ ਕੇ ਗੁਰੂ ਜੀ ਨੂੰ ਕਿਲ੍ਹੇ ਵਿੱਚੋਂ ਬਾਹਰ ਕੱਢੋ, ਫੇਰ ਕਸਮਾਂ ਨੂੰ ਛਿੱਕੇ ਤੇ ਟੰਗ ਕੇ ਹਮਲਾ ਕਰ ਦਿਓ। ਇਹ ਫਿਰ ਪੱਤਰ ਮਹਾਰਾਜ ਜੀ ਨੇ ਲਿਖ ਕੇ ਔਰੰਗਜ਼ੇਬ ਵੱਲ ਭੇਜਿਆ। ਹੁਣ ਸਤਿਗੁਰ ਜੀ ਮਾਛੀਵਾੜੇ ਤੋਂ ਚੱਲਣ ਦੀ ਵਿਉਂਤ ਬਣਾਉਣ ਲੱਗੇ ਨੇ। ਇਹ ਸਮੇਂ ਦੋ ਭਰਾ ਪਠਾਨ ਗਣੀ ਖਾਂ ਤੇ ਨਬੀ ਖਾਂ ਸਤਿਗੁਰਾਂ ਦੇ ਕੰਮ ਆਏ। ਇਹ ਦੋਵੇਂ ਭਰਾ ਘੋੜਿਆਂ ਦੇ ਸੌਦਾਗਰ ਸਨ। ਸਤਿਗੁਰ ਜੀ ਪਾਸ ਘੋੜੇ ਵੇਚਣ ਜਾਇਆ ਕਰਦੇ ਸਨ। ਸਤਿਗੁਰਾਂ ਦੇ ਆਦਰਸ਼ ਅਤੇ ਸ਼ਖਸੀਅਤ ਨੂੰ ਵੇਖ ਕੇ ਦੋਵੇਂ ਆਪ ਜੀ ਤੇ ਡੂੰਘੀ ਸ਼ਰਧਾ ਲੈ ਆਏ ਸਨ। ਜਦੋਂ ਉਹਨਾਂ ਨੂੰ ਸਤਿਗੁਰਾਂ ਦਾ ਗੁਲਾਬੇ ਦੇ ਘਰ ਠਹਿਰਨ ਦਾ ਪਤਾ ਲੱਗਾ, ਸ਼ਾਹੀ ਫੌਜ ਦੇ ਉਹਨਾਂ ਦੀ ਭਾਲ ਵਿੱਚ ਹੋਣ ਦੀ ਖਬਰ ਹੋਈ, ਦੋਵੇਂ ਭਰਾ ਤੇ ਤਤ ਛਿਣ ਸਤਿਗੁਰ ਜੀ ਪਾਸ ਹਾਜ਼ਰ ਹੋਏ। ਬੇਨਤੀ ਕੀਤੀ, ਇਸ ਜਗ੍ਹਾ ਆਪ ਜੀ ਦਾ ਠਹਿਰਨਾ ਠੀਕ ਨਹੀਂ, ਇੱਥੋਂ ਨਿਕਲ ਜਾਣਾ ਹੀ ਚੰਗਾ ਹੋਵੇਗਾ। ਫਿਰ ਇਹ ਜਾਣਦਿਆਂ ਹੋਇਆਂ ਕਿ ਇਸ ਵੇਲੇ ਸ਼ਾਹੀ ਫੌਜ ਦੀਆਂ ਅਣਗਿਣਤ ਟੁਕੜੀਆਂ ਚਾਰੇ ਪਾਸੇ ਗੁਰੂ ਸਾਹਿਬ ਜੀ ਨੂੰ ਢੂੰਡਦੀਆਂ ਫਿਰਦੀਆਂ ਹਨ, ਦੋਵਾਂ ਭਰਾਵਾਂ ਨੇ ਸਤਿਗੁਰ ਜੀ ਅੱਗੇ ਅਰਜ਼ੋਈ ਕੀਤੀ, ਇਸ ਸਮੇਂ ਨੀਤੀ ਤੋਂ ਕੰਮ ਲੈਂਦੇ ਹੋਏ ਆਪ ਜੀ ਮੁਸਲਮਾਨੀ ਪਹਿਰਾਵਾ ਧਾਰਨ ਕਰ ਲੈਣ, ਇਹਦੇ ਨਾਲ ਮੁਗਲ ਸੈਨਾ ਦਾ ਸਾਹਮਣਾ ਵੀ ਹੋ ਜਾਏ ਤਾਂ ਖਤਰਾ ਘੱਟ ਹੋ ਜਾਏਗਾ।
ਸਾਹਿਬ ਜੀ ਨੇ ਪਠਾਨ ਭਰਾਵਾਂ ਦੀ ਗੱਲ ਮੰਨ ਲਈ। ਇੱਕ ਪ੍ਰੇਮਣ ਮਾਈ ਗੁਰਦੇਈ ਇੱਕ ਦਿਨ ਪਹਿਲਾਂ ਆਪਣੇ ਹੱਥ ਦਾ ਕੱਤਿਆ ਹੋਇਆ ਸੁੰਦਰ ਖੱਦਰ ਸਾਹਿਬ ਜੀ ਦੀ ਭੇਟਾ ਕਰ ਗਈ ਸੀ। ਉਸ ਖੱਦਰ ਨੂੰ ਨੀਲਾ ਰੰਗਵਾ ਕੇ ਬਸਤਰ ਤਿਆਰ ਕਰਵਾਏ ਗਏ। ਨੀਲੇ ਬਸਤਰ ਮੁਸਲਮਾਨ ਦਰਵੇਸ਼ਾਂ ਦਾ ਖਾਸ ਪਹਿਰਾਵਾ ਸੀ। ਸਤਿਗੁਰਾਂ ਨੇ ਨੀਲੇ ਬਸਤਰ ਪਹਿਨ ਲਏ, ਸੁੰਦਰ ਖੇ ਕੇਸ ਪਿਛਾਂਹ ਵੱਲ ਨੂੰ ਖਿਲਾਰ ਲਏ, ਉੱਪਰ ਨੀਲਾ ਚਾਦਰਾ ਓੜ੍ਹ ਲਿਆ ਤੇ ਗਲ ਦੇ ਗਲ ਅਤੇ ਹੱਥਾਂ ਵਿੱਚ ਤਸਬੀਹਾਂ ਧਾਰਨ ਕਰ ਲਈਆਂ, ਪੀਰ ਦਾ ਰੂਪ ਧਾਰ ਲਿਆ। ਤਿੰਨਾਂ ਸਿੰਘਾਂ ਨੇ ਵੀ ਮੁਸਲਮਾਨੀ ਪਹਿਰਾਵਾ ਪਹਿਨ ਲਿਆ। ਹੁਣ ਸਤਿਗੁਰ ਜੀ ਉੱਚ ਦੇ ਪੀਰ ਬਣੇ ਮੁਗਲ ਚੌਂਕੀਆਂ ਦੇ ਸਿਪਾਹੀਆਂ ਦੀਆਂ ਅੱਖਾਂ ਵਿੱਚ ਘੱਟਾ ਪਾਉਂਦੇ ਆਪ ਆਪਣੇ ਨਿਯਤ ਟਿਕਾਣੇ ਵੱਲ ਵਧੇ ਜਾ ਰਹੇ ਸਨ। ਜੇ ਕਿਸੇ ਚੌਂਕੀ ਤੇ ਤੁਰਕ ਸਿਪਾਹੀ ਡੋਲਾ ਰੋਕ ਕੇ ਪੁੱਛਗਿੱਛ ਕਰਦੇ, ਦੋਵੇਂ ਪਠਾਨ ਭਰਾ ਝੱਟ ਘੜਿਆ ਘੜਾਇਆ ਉੱਤਰ ਦਿੰਦੇ ਕਿ ਇਹ ਉੱਚ ਦੇ ਪੀਰ ਹਨ, ਅਸੀਂ ਇਹਨਾਂ ਦੇ ਖਿਦਮਤਗਾਰ ਹਾਂ। ਪੀਰ ਜੀ ਆਪਣੇ ਮੁਰੀਦਾਂ ਨੂੰ ਦਰਸ਼ਨ ਦੇਣ ਜਾ ਰਹੇ ਹਨ। ਅੰਧ ਵਿਸ਼ਵਾਸੀ ਮੁਗਲ ਫੌਜੀ ਗੁਰੂ ਸਾਹਿਬ ਅੱਗੇ ਸਿਜਦੇ ਵਿੱਚ ਝੁਕ ਜਾਂਦੇ ਤੇ ਸੇਵਕ ਡੋਲਾ ਲੈ ਕੇ ਅੱਗੇ ਨਿਕਲ ਜਾਂਦੇ। ਇੱਕ ਚੌਂਕੀ ਉੱਪਰ ਪੁੱਛਗਿੱਛ ਕਰਦੇ ਸੈਨਾਪਤੀ ਨੂੰ ਕੁਝ ਸ਼ੱਕ ਪੈ ਗਿਆ। ਉਹਨੇ ਇਸ ਗੱਲ ਦੀ ਪਰਖ ਕਰਨ ਲਈ ਕਿ ਪੀਰ ਜੀ ਅਤੇ ਉਹਨਾਂ ਦੇ ਖਿਦਮਤਗਾਰ ਸੱਚਮੁੱਚ ਮੁਸਲਮਾਨ ਹਨ ਅਤੇ ਕਿਤੇ ਭੇਸਧਾਰੀ ਸਿੱਖ ਤਾਂ ਨਹੀਂ, ਉਹਨਾਂ ਨੂੰ ਆਪਣੇ ਨਾਲ ਖਾਣਾ ਖਾਣ ਦੀ ਦਾਵਤ ਦਿੱਤੀ। ਨਬੀ ਖਾਂ ਬੜਾ ਚਤੁਰ ਆਦਮੀ ਸੀ। ਉਹਨੇ ਝੱਟ ਗੱਲ ਬਣਾ ਲਈ, ਸਾਨੂੰ ਤਾਂ ਤੁਹਾਡੀ ਦਾਵਤ ਮਨਜ਼ੂਰ ਹੈ, ਪਰ ਪੀਰ ਜੀ ਨੇ ਰੋਜ਼ਾ ਰੱਖਿਆ ਹੋਇਆ ਹੈ, ਇਸ ਲਈ ਉਹ ਖਾਣਾ ਨਹੀਂ ਖਾਣਗੇ। ਪੰਜਾਂ ਸੇਵਕਾਂ ਨੇ ਮੁਗਲ ਸਿਪਾਹੀਆਂ ਦੇ ਨਾਲ ਬੈਠ ਕੇ ਖਾਣਾ ਖਾ ਲਿਆ, ਪਰ ਮੁਗਲ ਅਧਿਕਾਰੀਆਂ ਦਾ ਸ਼ੱਕ ਫਿਰ ਵੀ ਦੂਰ ਨਹੀਂ ਹੋਇਆ। ਉਹਨੇ ਕਾਜੀ ਪੀਰ ਮੁਹੰਮਦ ਨੂੰ ਉੱਚ ਦੇ ਪੀਰ ਦੀ ਪਛਾਣ ਕਰਨ ਲਈ ਸੱਦਾ ਭੇਜਿਆ।
ਕਾਜੀ ਪੀਰ ਮੁਹੰਮਦ ਜੀ ਗੁਰੂ ਸਾਹਿਬ ਨੂੰ ਛੋਟੇ ਹੁੰਦਿਆਂ ਆਨੰਦਪੁਰ ਵਿਖੇ ਫਾਰਸੀ ਪੜ੍ਹਾਇਆ ਕਰਦੇ ਸਨ। ਉਹ ਗੁਰੂ ਜੀ ਨਾਲ ਬੜਾ ਸਨੇਹ ਤੇ ਸ਼ਰਧਾ ਰੱਖਦੇ ਸਨ। ਜਦੋਂ ਕਾਜੀ ਪੀਰ ਮੁਹੰਮਦ ਨੇ ਡੋਲੇ ਦਾ ਪਰਦਾ ਚੁੱਕ ਕੇ ਸਾਹਿਬ ਜੀ ਵੱਲ ਗਹੁ ਨਾਲ ਤੱਕਿਆ, ਪਛਾਣ ਕੀਤੀ ਅਤੇ ਸਨੇਹ ਨਾਲ ਮੁਸਕਰਾਏ। ਫਿਰ ਉਹ ਮੁਗਲ ਅਫਸਰ ਵੱਲ ਤੱਕ ਕੇ ਰਤਾ ਰੋਹਬ ਨਾਲ ਬੋਲੇ, ਆਪ ਉੱਚ ਦੇ ਪੀਰ ਸਾਹਿਬ ਹੀ ਹਨ, ਤੁਸਾਂ ਇਹਨਾਂ ਨੂੰ ਰੋਕ ਕੇ ਤੇ ਸ਼ੱਕ ਕਰਕੇ ਚੰਗਾ ਨਹੀਂ ਕੀਤਾ। ਪੀਰ ਸਾਹਿਬ ਬੜੇ ਕਰਨੀ ਵਾਲੇ ਹਨ, ਉਹ ਤੁਹਾਡੇ ਤੇ ਬੜੇ ਨਾਰਾਜ਼ ਹਨ। ਫਿਰ ਉਹਨੇ ਪੀਰ ਸਾਹਿਬ ਤੇ ਉਹਨਾਂ ਦੇ ਮੁਰੀਦਾਂ ਨੂੰ ਆਦਰ ਨਾਲ ਅਗਾਂਹ ਤੋਰ ਦਿੱਤਾ। ਮਾਛੀਵਾੜੇ ਤੋਂ ਚੱਲ ਕੇ ਸਤਿਗੁਰ ਜੀ ਘੁਲਾਲ, ਲੱਲਾ, ਕੁੱਬੇ, ਕਟਾਣੀ ਹੁੰਦੇ ਹੋਏ ਕਨੇਰ ਪਿੰਡ ਵਿਖੇ ਪਹੁੰਚੇ। ਇੱਥੇ ਆਪ ਜੀ ਦਾ ਇੱਕ ਸ਼ਰਧਾਲੂ ਸਿੱਖ ਫੱਤਾ ਜੱਟ ਰਹਿੰਦਾ ਸੀ। ਉਹ ਸਤਿਗੁਰਾਂ ਦੇ ਦਰਸ਼ਨਾਂ ਲਈ ਹਾਜ਼ਰ ਹੋਇਆ। ਅਤੇ ਆਂਹਦਾ, ਮਹਾਰਾਜ ਜੀ, ਕੋਈ ਸੇਵਾ ਦੱਸੋ। ਸਤਿਗੁਰਾਂ ਨੇ ਫੱਤੇ ਨੂੰ ਆਖਿਆ ਵੀ ਜੇ ਤੂੰ ਸੇਵਾ ਕਰਨੀ ਆ ਤੇ ਆਪਣੀ ਘੋੜੀ ਸਾਨੂੰ ਦੇ ਦਿਓ। ਉਹ ਟਾਇਰ ਤੇ ਕਾਠੀ ਪਾ ਕੇ ਖੱਚਰ ਤੇ ਲੈ ਕੇ ਆ ਗਿਆ। ਇਹ ਟਾਇਰ ਸਾਡੀ ਸਵਾਰੀ ਦੇ ਲਾਇਕ ਨਹੀਂ, ਆਪਣੀ ਵੱਡੀ ਘੋੜੀ ਲਿਆ ਕੇ ਦੇ। ਸਤਿਗੁਰਾਂ ਨੇ ਆਖਿਆ, ਅਸੀਂ ਅਗਲੇ ਪਿੰਡੋਂ ਵਾਪਸ ਕਰ ਦਿਆਂਗੇ, ਉੱਥੋਂ ਹੋਰ ਲੈ ਲਵਾਂਗੇ। ਜੀ ਪਾਤਸ਼ਾਹ, ਉਹ ਘੋੜੀ ਤਾਂ ਮੇਰਾ ਜਵਾਈ ਲੈ ਕੇ ਗਿਆ। ਫੱਤੇ ਨੇ ਅੱਗੋਂ ਜਵਾਬ ਦਿੱਤਾ ਵੀ ਮੇਰਾ ਜਵਾਈ ਘੋੜੀ ਲੈ ਗਿਆ, ਅਜੇ ਆਇਆ ਨਹੀਂ। ਤਦ ਸਾਹਿਬ ਜੀ ਫਰਮਾਇਆ, ਚੰਗਾ ਭਾਈ, ਜੇ ਘੋੜੀ ਘਰ ਨਹੀਂ ਤਾਂ ਫੱਤਾ ਵੀ ਨਹੀਂ ਰਹੇਗਾ। ਫੱਤਾ ਘਰ ਪਹੁੰਚਿਆ, ਕੀ ਵੇਖਦਾ, ਘੋੜੀ ਸੱਪ ਦੇ ਡੱਸਣ ਨਾਲ ਮਰੀ ਪਈ ਹੈ। ਉਹੀ ਫਣੀਆਰ ਸੱਪ ਫੱਤੇ ਨੂੰ ਵੀ ਲੜ ਗਿਆ। ਇਸ ਤਰ੍ਹਾਂ ਸਾਹਿਬ ਜੀ ਦਾ ਬਚਨ ਪੂਰਾ ਹੋਇਆ, ਨਾ ਘੋੜੀ ਰਹੀ ਤੇ ਨਾ ਹੀ ਫੱਤਾ ਰਿਹਾ। ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। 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 ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਇਸ ਤਰ੍ਹਾਂ ਮਹਾਰਾਜ ਜੀ ਪੜਾਅ ਦਰ ਪੜਾਅ ਕਰਦੇ ਉੱਚ ਦੇ ਪੀਰ ਦੇ ਵੇਸ ਵਿੱਚ ਚਲੇ ਜਾ ਰਹੇ ਨੇ। ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਰਸਤੇ ਦੇ ਵਿੱਚ ਨਿਹਾਲ ਕਰਦੇ ਜਾ ਰਹੇ ਨੇ।